ਸੇਫਟੀ ਪਿੰਨ ਜਿਹੜੀ ਉਹ ਮੂੰਹ ਦੇ ਵਿੱਚ ਰੱਖੀ ਹੋਈ ਸੀ ਤੇ ਉਹ ਇਹਨੂੰ ਖਾਂਸੀ ਆਈ ਤੇ ਉਹ ਸੇਫਟੀ ਪਿੰਨ ਜਿਹੜੀ ਉਹ ਇਹਦੇ ਅੰਦਰ ਚਲ ਗਈ ਇਹ ਸਾਡੇ ਕੋਲ ਉਹ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਆਏ ਤੇ ਮੈਂ ਉਹਨਾਂ ਦਾ ਐਂਡੋਸਕੋਪਿਕਲੀ ਐਂਡੋਸਕੋਪੀ ਰਸਤੇ ਦੇਖਿਆ ਕਿ ਉਹਦਾ ਜਿਹੜਾ ਬਸਕੂਆ ਸੀ ਉਹ ਫੂਡ ਪਾਈਪ ਦੇ ਵਿੱਚ ਫਸਿਆ ਹੋਇਆ ਸੀ ਬਟ ਜਿਹੜੀ ਸਭ ਨਾਲੋਂ ਕ੍ਰਿਟੀਕਲ ਪੋਜੀਸ਼ਨ ਸੀ ਉਹ ਇਹ ਸੀ ਕਿ ਜਿਹੜਾ ਬਸਕੂਆ ਸੋ ਸੇਫਟੀ ਪਿੰਨ ਸੀ ਉਹ ਖੁੱਲਾ ਸੀ ਾਸ ਕੋ ਰਮਨਜੀਤ ਨੂੰ ਡਾਕਟਰ ਜਿਹੜਾ ਉਹਨਾਂ ਕੋ ਭੇਜਿਆ ਤੇ ਇਹਨਾਂ ਨੇ ਕਿ ਉਹ ਸੂਆ ਜਿਹੜਾ ਉਹ ਚੀਰ ਫਾੜ ਤੋਂ ਬਿਨਾਂ ਹੀ ਹੱਤਪ੍ਰੇਤ ਤੋਂ ਬਿਨਾਂ ਹੀ ਉਹ ਜਿਹੜਾ ਉਹ ਕੱਢ ਦਿੱਤਾ ਵਾ ਸੇਫਟੀ ਪਿੰਨ ਦੇ ਜਿਹੜੀ ਪਿਛਲਾ ਪੋਰਸ਼ਨ ਹੁੰਦਾ ਆ ਉਸ ਦੇ ਉਸ ਨੂੰ ਅਸੀਂ ਫੜਿਆ ਤੇ ਹੌਲੀ ਹੌਲੀ ਕਰਕੇ ਮੂੰਹ ਰਸਤੇ ਐਂਡੋਸਕੋਪੀ ਜਿਹਨੂੰ ਦੂਰਬਿੰਦ ਕਹਿੰਦੇ ਆ ਉਸ ਦੇ ਰਸਤੇ ਅਸੀਂ ਬਿਨਾਂ ਕੋਈ ਚੀਰ ਫਾੜ ਤੋਂ ਉਹ ਸੇਫਟੀ ਪਿੰਨ ਬਾਹਰ ਕੱਢ ਦਿੱਤਾ ਮੇਰੀ ਨਾ ਹੀ ਬੇਟੀ ਆ ਇਹ ਨਾ ਸਕੂਲ ਦਾ ਹੋਮਵਰਕ ਕਰ ਸੀ ਰਹੀ ਸੀ ਪ੍ਰੋਜੈਕਟ ਬਣਾ ਰਹੀ ਸੀ ਤੇ ਇਹਨੇ ਨਾ ਸੇਫਟੀ ਪਿੰਨ ਜਿਹੜੀ ਉਹ ਮੂੰਹ ਦੇ ਵਿੱਚ ਰੱਖੀ ਹੋਈ ਸੀ ਤੇ ਉਹ ਇਹਨੂੰ ਖਾਂਸੀ ਆਈ ਤੇ ਉਹ ਸੇਫਟੀ ਪਿੰਨ ਜਿਹੜੀ ਉਹ ਇਹਦੇ ਅੰਦਰ ਚਲ ਗਈ ਫਿਰ ਅਸੀਂ ਤਾਂ ਹੀ ਧਾਰੀਵਾਲ ਤੋਂ ਹੀ ਅਸੀਂ ਘੱਟੇ ਲੋ ਡਾਕਟਰ ਦੇ ਗਏ ਉਹਨਾਂ ਨੇ ਸਾਨੂੰ ਗਰਦਾਸਪੁਰ ਅਮਨਦੀਪ ਕੋਈ ਡਾਕਟਰ ਹੈ ਜਿਹੜਾ ਉਹਨਾਂ ਕੋ ਭੇਜਿਆ ਤੇ ਇਹਨਾਂ ਨੇ ਕਿ ਉਹ ਬਕਸੂ ਆ ਜਿਹੜਾ ਉਹ ਚੀਰ ਫਾਰ ਤੋਂ ਬਿਨਾ ਹੀ ਆਪਰੇਟ ਤੋਂ ਬਿਨਾ ਹੀ ਉਹ ਜਿਹੜਾ ਉਹ ਕੱਟ ਦਿੱਤਾ ਵਾ ਤੇ ਵਧੀਆ ਡਾਕਟਰ ਆ ਜੇ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਦੀ ਦਿੱਕਤ ਦਾ ਪ੍ਰੋਬਲਮ ਆ ਕਪਰੇਟ ਕਰਨ ਤੋਂ ਬਿਨਾਂ ਤੁਸੀਂ ਇੱਥੇ ਪੜਵਾ ਸਕਦੇ ਹੋ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ ਮੈਂ ਸਿੱਧੂ ਲੀਵਰ ਐਂਡ ਗੈਸਟਰੋ ਸੁਪਰ ਸਪੈਸ਼ਲਿਟੀ ਦਾ ਓਨਰ ਹਾਂ ਮੇਰਾ ਸੈਂਟਰ ਜਿਹੜਾ ਕਿ ਸ਼ੁਭਮ ਇਨਕਲੇ ਬਟਾਲਾ ਰੋਡ ਗੁਰਦਾਸਪੁਰ ਦੇ ਵਿੱਚ ਸਥਿਤ ਹੈ ਇਸ ਵੀਡੀਓ ਰਸਤੇ ਮੈਂ ਅੱਜ ਇੱਕ ਇਨਫੋਰਮੇਸ਼ਨ ਸਾਰੇ ਲੋਕਾਂ ਨਾਲ ਸ਼ੇਅਰ ਕਰਨਾ ਚਾਹੁੰਦਾ ਮੇਰੇ ਕੋਲ ਇੱਕ ਧਾਰੀਵਾਲ ਦਾ ਪੇਸ਼ੈਂਟ ਸੀ ਜਿਸ ਦੀ ਉਮਰ 16 ਸਾਲ ਸੀ ਉਹ ਮੇਰੇ ਕੋਲ ਬੇਸਿਕਲੀ ਸੇਫਟੀ ਪਿਨ ਜਿਹਨੂੰ ਬਸਕੂਆ ਕਹਿੰਦੇ ਆ ਆਪਾਂ ਉਹ ਗਲਤੀ ਨਾਲ ਉਸਨੇ ਜਿਹੜਾ ਸੇਫਟੀ ਪਿਨ ਹੈ ਉਹ ਮੂੰਹ ਰਸਤੇ ਅੰਦਰ ਫੂਡ ਪਾਈਪ ਦੇ ਵਿੱਚ ਨਗਾ ਲਿਆ ਸੀ ਤੇ ਸਾਡੇ ਕੋਲ ਉਹ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਆਏ ਤੇ ਮੈਂ ਉਹਨਾਂ ਦਾ ਐਂਡੋਸਕੋਪਿਕਲੀ ਐਂਡੋਸਕੋਪੀ ਰਸਤੇ ਦੇਖਿਆ ਕਿ ਉਹਦਾ ਜਿਹੜਾ ਬਸਕੂਆ ਸੀ ਉਹ ਫੂਡ ਪਾਈਪ ਦੇ ਵਿੱਚ ਫਸਿਆ ਹੋਇਆ ਸੀ ਬਟ ਜਿਹੜੀ ਸਭ ਨਾਲੋਂ ਕ੍ਰਿਟੀਕਲ ਪੋਜੀਸ਼ਨ ਸੀ ਉਹ ਇਹ ਸੀਗੀ ਕਿ ਜਿਹੜਾ ਬਸਕੂਆ ਸੋਰ ਸੇਫਟੀ ਪਿੰਨ ਸੀ ਉਹ ਖੁੱਲਾ ਸੀ ਤਾਂ ਉਹਦਾ ਜਿਹੜਾ ਤਿੱਖੀ ਸੂਈ ਹੁੰਦੀ ਹੈਗੀ ਆ ਉਹ ਸਾਡੇ ਵਾਲੇ ਪਾਸੇ ਯਾਨੀ ਕਿ ਐਂਡੋਸਕੋਪੀ ਵਾਲੇ ਪਾਸੇ ਵੱਸਾ ਮੂੰਹ पे ਆਇਆ ਹੋਇਆ ਸੀ ਅਗਰ ਜੇ ਉਸਨੂੰ ਅਸੀਂ ਸਿੱਧਾ ਖਿੱਚਦੇ ਤਾਂ ਉਹ ਪੰਕਚਰ ਹੋ ਕੇ ਫੂਡ ਪਾਈਪ ਨੂੰ ਫਾੜ ਵੀ ਸਕਦੀ ਸੀ ਤਾਂ ਇਹਦੇ ਵਿੱਚ ਅਸੀਂ ਕੀ ਕੀਤਾ ਕਿ ਪਹਿਲਾਂ ਅਸੀਂ ਸੇਫਟੀ ਪਿੰਨ ਨੂੰ ਸਟਮਕ ਚ ਲੈ ਲੈ ਕੇ ਜਾ ਕੇ ਸਟੇਨਰ ਸੇਫਟੀ ਪਿੰਨ ਦੀ ਜਿਹੜੀ ਪਿਛਲਾ ਪੋਰਸ਼ਨ ਹੁੰਦਾ ਆ ਉਸ ਦੇ ਉਸ ਨੂੰ ਅਸੀਂ ਫੜਿਆ ਤੇ ਹੌਲੀ ਹੌਲੀ ਕਰਕੇ ਮੂੰਹ ਰਸਤੇ ਐਂਡੋਸਕੋਪੀ ਜਿਹਨੂੰ ਦੂਰਬੀਨ ਕਹਿੰਦੇ ਆ ਉਸ ਦੇ ਰਸਤੇ ਅਸੀਂ ਬਿਨਾ ਕੋਈ ਚੀਰ ਫਾੜ ਤੂੰ ਉਹ ਸੇਫਟੀ ਪਿੰਨ ਬਾਹਰ ਕੱਢਦੇ ਆ ਪੇਸ਼ੈਂਟ ਬਿਲਕੁਲ ਠੀਕ ਹੈ ਉਸ ਨੂੰ ਕੋਈ ਵੀ ਐਡਮਿਸ਼ਨ ਦੀ ਜ਼ਰੂਰਤ ਨਹੀਂ ਹੈ ਤੇ ਪੇਸ਼ੈਂਟ ਨੂੰ ਬਿਨਾ ਕੋਈ ਚੀਰ ਫਾੜ ਦੇ ਬਿਨਾ ਕੋਈ ਦਾਖਲੇ ਤੇ ਅਸੀਂ ਉਸ ਦਾ ਇਹ ਇਲਾਜ ਕੀਤਾ ਧੰਨਵਾਦ